ਚਲੋ ਠੀਕ ਹੈ, ਚੰਗਾ ਫਿਰ।
ਵੀ ਕਿਹਦਾ ਫੋਨ ਆਉਣ ਡਿਆ ਵਾ?
ਮੰਮੀ, ਕਿਸੇ ਦਾ ਆਉਣ ਡਿਆ ਸੀ ਯਾਰ ਦੋਸਤ ਦਾ।
ਹਾਂ, ਯਾਰ ਦੋਸਤ ਦਾ ਆਉਂਦਾ ਤੇ ਘਰ ਬਹਿ ਕੇ ਗੱਲ ਕਰ ਲਾ, ਘਰੋਂ ਕਿਹੜਾ ਤੇਰਾ ਫੋਨ ਕੋਈ ਖੋਲਣ ਲੱਗਾ?
ਮੈਂ ਇੱਥੇ ਆ ਆਇਆ ਸੀ ਡੰਗਰਾਂ ਵੱਲ ਵੇਖਣ ਤੇ ਮੈਂ ਇੱਥੇ ਬਹਿ ਕੇ ਡਹਿ ਪਿਆ ਗੱਲ ਕਰਨ।
ਡੰਗਰਾਂ ਵੱਲ ਬੈਠਾ ਇੱਥੇ ਕਰਨ ਡਿਆ ਫੋਨ, ਤੇ ਜੇ ਘਰ ਬਹਿ ਕੇ ਦੋ ਮਿੰਟ ਗੱਲ ਕਰ ਲਿਆ ਤੇ ਫਿਰ ਕੀ ਹੋਣ ਡਿਆ? ਇੱਥੇ ਜ਼ਿਆਦਾ ਗੱਲ ਹੁੰਦੀ ਹੈ?
ਮੰਮੀ, ਕੀ ਦੱਸ, ਕੀ ਗੱਲ ਕੀ ਆ? ਮੇਰੇ ਪਿੱਛੇ ਪਿੱਛੇ ਤੁਰੇ ਫਿਰਦੇ ਜੇ ਤੁਸੀਂ।
ਪਿੱਛੇ ਪਿੱਛੇ ਮੈਂ ਹਵੇਲੀ ਵੀ ਨਹੀਂ ਆ ਸਕਦੀ, ਪਿੱਛੇ ਪਿੱਛੇ ਤੁਰੇ ਫਿਰਦੇ ਜੇ, ਇਹ ਕਿੱਦਾਂ ਦਾ ਮਤਲਬ ਹੋਇਆ?
ਤੇ ਫਿਰ ਛੂਆਂ ਜੀਆਂ ਕੀ ਰੱਖਦੇ ਜੀ ਮੇਰੀਆਂ?
ਸੂਹਾਂ ਜੀਆਂ ਕੀ ਰੱਖਦੇ ਜੇ? ਸੂਹਾਂ ਕਾਹਦੀਆਂ ਰੱਖੀਆਂ ਮੈਂ ਤੇਰੀਆਂ? ਕੀ ਤੈਨੂੰ ਮੈਂ ਮਾੜਾ ਕਹਿਤਾ? ਮੈਂ ਇੰਨਾ ਹੀ ਕਹਿਣਾ ਘਰ ਬਹਿ ਕੇ ਗੱਲ ਕਰ ਲਿਆ ਕਰ।
ਤੇ ਮੈਂ ਜੋ ਮਰਜ਼ੀ ਕਰਾਂ, ਜਿੱਥੇ ਮਰਜ਼ੀ ਕਰਾਂ, ਤੁਹਾਨੂੰ ਕੀ?
ਅੱਛਾ, ਮੈਨੂੰ ਕੀ? ਤੂੰ ਜੋ ਮਰਜ਼ੀ ਕਰੇ ਹਨਾ, ਮਰਜ਼ੀ ਆਪਣੀ ਤੇ ਆ ਗਿਆ। ਵੇ ਓਏ, ਗੱਲ ਕਿੱਧਰ ਨੂੰ ਕਿੱਧਰ ਦੀ ਲੈ ਗਿਆ।
ਹਾਂ,
ਮਾਂ ਵਾ ਤੇਰੀ, ਫਿਕਰ ਆ ਤੇ ਮੈਨੂੰ
ਕਰੀ ਜਾਓ ਫਿਰ ਫਿਕਰ।
ਪਤਾ ਵਾ ਤੇਰੀਆਂ ਚਲਾਕੀਆਂ ਜੋ ਤੂੰ ਕਰਦਾ ਫਿਰਦਾ, ਮੈਨੂੰ ਭੁਲੇਖਾ ਤੇ ਨਹੀਂ ਤੇਰਾ। ਕਿੱਡੇ ਪਖੰਡ ਕਰਦਾ ਵਾ।
ਆ ਗਏ ਜੇ?
ਆਹੋ ਯਾਰ, ਮੰਮੀ ਪਿੱਛੇ ਹੀ ਚਲ ਗਈ ਮੇਰੇ। ਬਹਿ ਕੇ ਮੈਂ ਗੱਲ ਕਰਨ ਡਿਆ ਸੀ ਡੈਡੀ ਨਾਲ ਤੇ ਮੰਮੀ ਨੂੰ ਕਿਤੇ ਦੱਸ ਦੂਸ ਤਾਂ ਨਹੀਂ ਦਿੱਤਾ?
ਹੂੰ। ਮੈਨੂੰ ਕੀ ਲੋੜ ਪਈ ਦੱਸਣ ਦੀ? ਮੈਂ ਕੀ ਮੰਮੀ ਨੂੰ ਦੱਸਣਾ ਸੀ? ਪਤਾ ਤਾਂ ਨਹੀਂ ਲੱਗਾ ਮੰਮੀ ਨੂੰ ਕੁਛ?
ਨਹੀਂ, ਮੈਨੂੰ ਤੇ ਲੱਗਦਾ ਨਹੀਂ ਲੱਗਾ ਪਤਾ। ਵੈਸੇ ਉਦਾਂ ਮੈਨੂੰ ਕਹਿੰਦੀ ਸੀ, ਮੈਨੂੰ ਮੈਂ ਤੇਰੇ ਇਹ ਸਾਰੀਆਂ ਕਰਤੂਤਾਂ ਜਾਣਦੀ, ਕੀ ਕਰਨ ਡਿਆ ਕੀ ਨਹੀਂ।
ਕੀ ਪਤਾ ਫਿਰ ਭਾਵੇਂ ਮੰਮੀ ਨੂੰ ਸ਼ੱਕ ਪੈ ਗਿਆ ਹੋਵੇ। ਤੁਸੀਂ ਗੱਲ ਗੋਲ ਮੋਲ, ਉਹਦਾ ਡੈਡੀ ਕੀ ਕਹਿੰਦੇ? ਡੈ- ਮੰਮੀ ਤਾਂ ਨਹੀਂ ਆਉਂਦੀ ਤੁਹਾਡੇ ਮਗਰ?
ਨਹੀਂ ਨਹੀਂ, ਮੰਮੀ ਤੇ ਉੱਥੇ ਮੈਨੂੰ ਲੱਗਦਾ ਉੱਥੇ ਬੈਠੀ ਉਹ ਸੋਚਣ ਡਈ ਹੋਣੀ ਵੀ ਇਹ ਕੀ ਗੱਲ ਕੀ ਕਰ ਗਿਆ ਵਾ ਜਾਂ ਕਿਹਦੇ ਨਾਲ ਗੱਲ ਕਰਨ ਡਿਆ ਏ।
ਨਹੀਂ, ਮੇਰੀ ਗੱਲ ਸੁਣੋ, ਤੁਸੀਂ ਇਹ ਦੱਸੋ ਵੀ ਡੈਡੀ ਨੇ ਤੁਹਾਡੇ ਲਈ ਹਾਮੀ ਭਰਤੀ ਗੱਲ ਵਾਸਤੇ?
ਡੈਡੀ ਨੇ ਤੇ ਹਾਮੀ ਭਰਤੀ। ਡੈਡੀ ਕਹਿੰਦਾ ਮੈਨੂੰ ਅਕਾਊਂਟ ਨੰਬਰ ਸੈਂਡ ਕਰਾ ਦੀ ਤੇ ਮੈਨੂੰ ਪਹਿਲਾਂ ਫੋਟੋਆਂ ਸੈਂਡ ਕਰੀ, ਮੈਂ ਆਪੇ ਵੇਖੂੰਗਾ ਕਿਹੜਾ ਮੋਟਰਸਾਈਕਲ ਲੈਣਾ, ਕਿੰਨੇ ਕੁ ਰੇਟ ਵਾਲਾ ਲੈਣਾ ਵਾ, ਪੈਸੇ ਆਪੇ ਪਾ ਦੂ ਡੈਡੀ। ਉਹ ਡੈਡੀ ਤੇ ਜਿੱਦਾਂ ਕਹੋ ਉਦਾਂ ਮੰਨ ਲੈਂਦਾ, ਅਗਲੇ ਨੂੰ ਪਤਾ ਵੀ ਸਾਰਾ ਕੰਮ ਕਰਨ ਡਿਆ ਵਾ।
ਆ ਮੰਮੀ ਅੜਬ ਵਾ, ਇਹਨੂੰ ਹੀ ਮਨਾਉਣਾ ਔਖਾ ਹੁੰਦਾ।
ਮੰਮੀ ਪਤਾ ਨਹੀਂ।
ਚੱਲ ਤੁਸੀਂ ਏਦਾਂ ਕਰਿਓ, ਏਜੰਸੀ 'ਚ ਜਾ ਕੇ ਤੇ ਡੈਡੀ ਨੂੰ ਫਿਰ ਫੋਟੋਆਂ ਫਾਟੋਆਂ ਪਾ ਕੇ ਤੇ ਉਹਨਾਂ ਦੇ ਅਕਾਊਂਟ 'ਚ ਸਿੱਧੇ ਡਾਇਰੈਕਟ ਹੀ ਪੈਸੇ ਪਵਾ ਦਿਓ, ਹਨਾ?
ਹੂੰ ਇਦਾਂ ਹੀ ਕਰਨਾ ਵਾ ਮੈਂ, ਕੋਈ ਨਹੀਂ।
ਤੇ
ਲੜਾਈ ਤੇ ਸੁੱਖ ਪੈਣੀ ਆ ਇੱਕ ਵਾਰੀ,
ਉਹ ਤੇ ਜਦੋਂ ਘਰ ਚੀਜ਼ ਆਈ ਸਾਬੀ, ਉਹ ਕਲੇਸ਼ ਤੇ ਪੈਣਾ ਹੀ ਪੈਣਾ ਵਾ।
ਪੈਣਾ ਹੀ ਪੈਣਾ।
ਇਹ ਤੁਸੀਂ ਮਤ ਸੋਚੋ ਵੀ ਕਲੇਸ਼ ਨਹੀਂ ਪੈਣਾ।
ਹਾਂ, ਇਹ ਪੈਣਾ ਹੀ ਪੈਣਾ। ਚੱਲ ਕੋਈ ਨਹੀਂ, ਰੱਬ ਰਾਖਾ ਫਿਰ।
ਤੇ ਇੰਨਾ ਵੀ ਬੜਾ ਵਾ ਵੀ ਡੈਡੀ ਸਾਥ ਦੇ ਦਿੰਦਾ ਵਾ।
ਹਾਂ,
ਤੇ ਜੇ ਡੈਡੀ ਵੀ ਨਾ ਸਾਥ ਦੇਵੇ, ਡੈਡੀ ਵੀ ਨਾ ਬਾਂਹ ਫੜੇ ਤੇ ਫੇਰ
ਬਾਕੀ ਜੋ ਰੱਬ ਕਰਦਾ ਨਾ ਚੰਗਾ ਹੀ ਕਰਦਾ ਵਾ।
ਮੈਨੂੰ ਲੱਗਣਾ ਤੁਹਾਨੂੰ ਵੀ ਭੁਲੇਖਾ ਪਿਆ ਹੋਣਾ। ਜੇ ਮੰਮੀ ਨੂੰ ਪਤਾ ਲੱਗ ਗਿਆ ਹੁੰਦਾ ਨਾ, ਕੁਛ ਵੀ ਲੱਗਾ ਹੁੰਦਾ, ਤੇ ਮੰਮੀ ਨੇ ਤੁਹਾਡੀ ਭੁਗਤ ਉੱਥੇ ਹੀ ਸਵਾਰ ਦੇਣੀ ਸੀ।
ਉਹ ਨਹੀਂ ਪਤਾ ਲੱਗਾ, ਨਹੀਂ।
ਉਹੀ ਤੇ ਮੈਂ ਕਹਿੰਦੀ ਨਹੀਂ ਪਤਾ ਲੱਗਾ। ਪਤਾ ਲੱਗਾ ਨਾ ਨਾਲੇ ਤੁਹਾਨੂੰ ਪੱਠੇ ਪੈ ਜਾਣੇ ਸੀ।
ਹਾਂ,
ਇੰਨਾ ਟਾਈਮ ਤੇ ਲਾਉਂਦੀ ਨਹੀਂ ਮੰਮੀ।
ਜੇ ਕਿਤੇ ਪਤਾ ਜੇ ਕਿਤੇ ਪਤਾ ਲੱਗ ਜਾਂਦਾ ਨਾ, ਮੇਰੇ ਤੇ ਪੱਠੇ ਵੱਖਰੇ ਪੈਣੇ, ਡੈਡੀ ਨੂੰ ਪਹਿਲਾਂ ਹੀ ਕੰਮ ਹੋ ਜਾਣਾ ਸੀਗਾ।
ਆਹੋ ਠੀਕ ਆ। ਇੱਥੇ ਬੈਠੇ ਰਹਿਣਾ ਹੁਣ?
ਮੈਂ ਲੰਮੇ ਪੈ ਜਾਣਾ ਇੱਥੇ ਹੀ ਫਿਰ।
ਪਾਣੀ ਪੀਣਾ ਮੈਂ ਗੱਲਾਂ ਗੱਲਾਂ 'ਚ ਤੁਹਾਨੂੰ ਪਾਣੀ ਪੁੱਛਣਾ ਵੀ ਚੇਤਾ ਭੁੱਲ ਗਿਆ।
ਲੈ ਆ।
ਲਿਆਉਂਦੀ ਆਂ।
ਵੇ ਪਹਿਲਾਂ ਹਵੇਲੀ ਬੈਠਾ ਰਿਹਾ ਤੇ ਹੁਣ ਇੱਥੇ ਆਣ ਕੇ ਲੰਮੇ ਪੈ ਗਿਆ, ਕੋਈ ਕੰਮ ਕਾਰ ਕਰ ਲਾ।
ਤੇ ਮੰਮੀ ਕਿੱਥੇ ਜਾਵਾਂ ਫਿਰ ਦੱਸ, ਘਰੇ ਰਹਿਣਾ ਵਾ?
ਘਰੇ ਤੇ ਰਹਿਣਾ ਵਾ, ਕੋਈ ਪੈਲੀ ਬੰਨੇ ਵਾਲੇ ਵੀ ਵੇਖ ਲਈਦਾ ਕਿ ਵੇ ਇੱਥੋਂ ਹਵੇਲੀਓਂ ਉੱਠਿਆ ਤੇ ਘਰ, ਇਹ ਤੋਂ ਸਿਵਾਏ ਤੈਨੂੰ ਕੋਈ ਕੰਮ ਹੀ ਨਹੀਂ ਆ।
ਚੱਲ ਜਾਨਾ ਪੈਲੀ ਬੰਨੇ ਵਾਲੇ ਵੀ ਠਹਿਰ ਕੇ ਰੋਟੀ ਪੱਕਣ ਡਈ, ਰੋਟੀ ਪਾਣੀ ਖਾ ਕੇ ਜਾਊਂਗਾ।
ਰੋਟੀ ਪਾਣੀ ਖਾ ਕੇ ਜਾਊਂਗਾ, ਰੋਟੀ ਆਣ ਕੇ ਨਹੀਂ ਖਾਧੀ ਜਾਣੀ। ਓਦਾਂ ਇੱਕ ਗੱਲ ਹੈਗੀ ਆ, ਮੈਨੂੰ ਕੁੜੀਏ ਤੇਰਾ ਨੀ ਹਿਸਾਬ ਲੱਗਾ।
ਕੀ ਹੋਇਆ ਮੰਮੀ?
ਹੋਇਆ ਕੀ ਆ, ਜਿਹੜੇ ਕੰਮੋਂ ਤੈਨੂੰ ਮੈਂ ਡੱਕਦੀ ਹਾਂ ਤੂੰ ਬਾਰ-ਬਾਰ ਕਰਦੀ। ਜਿਹਨੂੰ ਪੱਕੇ ਪਕਾਏ ਰੋਟੀਆਂ ਮਿਲਣੀਆਂ, ਪਰੌਂਠੇ ਮਿਲਣੇ, ਉਹਨੂੰ ਕੀ ਲੋੜ ਵਾ ਪਕਾਉਣ ਦੀ?
ਚੱਲ ਮੰਮੀ, ਮੇਰਾ ਕੀ ਘਸ ਚੱਲਿਆ ਫਿਰ ਕੀ, ਬਹਿ ਲਾਂ ਤੇ ਘੜੀ, ਉਹ ਠੀਕ ਨਹੀਂ ਸੀ। ਮੈਂ ਕਿਹਾ ਚੱਲ
ਆਹ ਗੋਲੀ ਵੱਜੀ ਆ, ਠੀਕ ਨਹੀਂ ਆ, ਇਹੋ ਫਫੜਿਆਂ ਨੇ ਤੇਰਿਆਂ ਨੇ ਨਾ ਉਹਨੂੰ ਭੂਏ ਚੜਾਇਆ ਈ ਅੱਗੇ।
ਕੁਛ ਨਹੀਂ ਹੋਇਆ, ਸੱਚੀ ਨਹੀਂ ਠੀਕ, ਦਵਾਈ ਲੈਣ ਗਏ ਸੀ।
ਉਹ ਜਾ, ਉਹਦੇ ਨਾ ਤੂੰ ਨੀ ਚਾਲ ਚੱਲਣ ਜਾਣਦੀ, ਮੈਂ ਸਾਰਾ ਕੁਝ ਜਾਣਦੀ ਆ। ਉਹਨੂੰ ਕੰਮ ਕਰਨ ਲੱਗਿਆ ਹੀ ਹੁੰਦਾ ਵਾ ਜੋ ਹੁੰਦਾ ਵਾ, ਮੁੜ ਕੇ ਚੰਗੀ ਭਲੀ ਹੁਣੇ ਪਕਾ ਕੇ ਰੱਖ ਦੇ ਅੰਦਰ, ਵੇਖੀ ਖਾਣ ਨੂੰ ਚੰਗੀ ਭਲੀ ਹੋ ਜਾਣਾ ਕਿ ਨਹੀਂ ਹੋ ਜਾਣਾ ਉਹਨੇ।
ਖਾਣ ਮੰਮੀ ਉਹਨੇ ਕਿਸੇ ਦੇ ਘਰ ਜਾਣਾ ਵਾ? ਕਿੱਦਾਂ ਦੀਆਂ ਗੱਲਾਂ ਕਰਦੀ ਰਹਿੰਦੀ ਹੁੰਦੀ ਆ ਤੂੰ।
ਕਿਸੇ ਦੇ ਘਰ ਨਹੀਂ ਜਾਣਾ, ਪਰ ਕਮ ਸੇ ਕਮ ਖਾਣ ਜੋਗਾ ਤੇ ਕੰਮ ਕਰ ਲੈ, ਰੋਟੀਆਂ ਕਿਸੇ ਨੇ ਆਣ ਕੇ ਪਕਾ ਦੇਣੀਆਂ।
ਚੱਲ ਅੱਜ ਠੀਕ ਨਹੀਂ, ਅੱਜ ਮੈਂ ਲਾਤੀਆਂ ਵਾ।
ਅੱਜ ਤੇ ਤੂੰ ਪਕਾਤੀਆਂ, ਜਦੋਂ ਸਹੁਰੇ ਚਲ ਗਈ ਫਿਰ ਕਿੰਨੇ ਪਕਾਉਣੀਆਂ, ਪਹਿਲਾਂ ਇਹ ਦੱਸ ਨਾ।
ਫੇਰ ਜਦੋਂ ਮੰਮਾ ਸਿਰ ਤੇ ਪਈਆਂ ਹੁਣ ਫਿਰ ਆਪੇ ਹੋ ਜਾਂਦਾ ਹੁੰਦਾ, ਕੋਈ ਨੀ ਉਹਨਾਂ ਨੇ ਕਰ ਲਿਆ ਕਰਨਾ ਆਪੇ।
ਜਦੋਂ ਤੂੰ ਪਹਿਲੇ ਦਿਨ ਭੂਏ ਚੜਾ ਦੇਣੇ ਤੇ ਫਿਰ ਇਹੋ ਹੋ ਕਰ ਲਈ ਹੋਣੀ ਆ, ਫਿਰ ਪਕਾਉਂਦੀ ਰਿਹਾ ਕਰ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ,
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਹੈ ਉਹ ਗੱਲਾਂ ਨੇ ਤੇਰਿਆਂ ਨੇ ਜੜਾਂ ਵੱਢਣ ਡਈ ਉਹਦੀ।
ਕਰ ਲਿਆ ਕਰਨਾ ਉਹਨੇ। ਕੋਈ ਹਾਲ ਨਹੀਂ ਮੰਮੀ ਤੇਰਾ, ਕਰਨਾ ਹੀ ਆ ਆਪਣੀ ਸਿਰ ਪਈ ਨੂੰ, ਆਪੇ ਕਰੀ ਜਾਣਾ ਉਹਨਾਂ ਨੇ।
ਓਹੋ, ਬਹੁਤ ਗਰਮੀ, ਗਰਮੀ ਨੇ ਵੀ ਕਿਤੇ ਵਾਟੇ ਹੀ ਕੱਢੇ ਪਏ ਆ, ਇੰਨੀ ਗਰਮੀ ਆ। ਸਭੀ ਨੈਟ ਤੇ ਵੇਖੋ ਹਾਂ ਭਲਾ ਕਦੋਂ ਕ ਦੱਸਿਆ ਮੀਂਹ ਕਿੱਦਣ ਪੈਣਾ ਵਾ, ਥੋੜਾ ਜਿਹਾ ਆਸਰਾ ਜਿਹਾ ਹੋ ਜਾਂਦਾ ਬੰਦੇ ਨੂੰ, ਚੱਲ ਇੱਕ ਅੱਧਾ ਦਿਨ ਹੀ ਆ, ਕੱਲ ਪਰਸੋਂ ਪੈ ਹੀ ਜਾਣਾ ਮੀਂਹ।
ਮੰਮੀ ਨੂੰ ਕਹਿ ਦਿੰਦੇ ਆ, ਮੰਮੀ ਨੇ ਤਾਂ ਨੂੰ ਮੂੰਹ ਕਰਕੇ ਦੌਕਾ ਮਾਰਿਆ ਨਾ ਤੇ ਮੀਂਹ ਪੈਣ ਲੱਗ ਪੈਣਾ।
ਮੰਮੀ ਦੇ ਵੀ ਬੰਦਿਆਂ ਤੇ ਚੱਲਦੀ, ਰੱਬ ਤੇ ਨਹੀਂ ਚੱਲਣੀ। ਵੇਖੋ ਹਾਂ ਯਾਰ, ਤੁਸੀਂ ਐਵੇਂ ਗੱਲਾਂ ਮਾਰੀ ਜਾਂਦੇ ਜੇ, ਹੌਸਲਾ ਜਿਹਾ ਹੋ ਜਾਂਦਾ ਯਾਰ ਇੰਨੀ ਮੀਂਹ ਗਰਮੀ।
ਬਾਹਰ ਬੈਠਾ ਸੀ ਉੱਥੇ ਹਵਾ ਹੁਵਾ ਲੱਗਣ ਡਈ ਸੀ ਤੇ ਆਣ ਕੇ ਇੱਥੇ ਕੀ ਕਰਨ ਡਿਆ ਤੂੰ, ਇੱਥੇ ਕੀ ਕਰਨ ਨੂੰ ਲੰਮੇ ਪੈ ਗਿਆ ਵਾ, ਇਹ ਵੋ। ਯਾਰ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਇਹੋ ਹੀ ਕੰਮ ਆ, ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਇਹ ਇੱਕੋ ਹੀ ਕੰਮ ਆ ਮੰਮੀ ਨੂੰ।
ਮੇਰੀ ਗੱਲ ਸੁਣੋ, ਹੁਣ ਵਿਆਹੇ ਗਏ ਜੇ, ਮੰਮੀ ਹੁਣ ਏਦਾਂ ਤੁਹਾਡੇ ਨਾਲ ਕਰਦੀ ਹੈ ਕਿ ਜਾਂ ਕੁਆਰੇ ਹੁੰਦਿਆਂ ਤੋਂ ਏਦਾਂ ਕਰਦੀ ਹੈ?
ਉਹ ਸ਼ੁਰੂ ਤੋਂ ਹੀ ਮੰਮੀ ਦਾ ਸੁਭਾਅ ਹੀ ਇਦਾਂ ਦਾ ਵਾ, ਕੀ ਬੰਦਾ ਕਵੇ। ਹਾਂ,
ਮਨਜੀਤ ਨਾਲ ਤਾਂ ਸਹੀ ਆ ਉਹ ਤਾਂ। ਮੈਨੂੰ ਸਭ ਅਜੇ ਤੱਕ ਤੁਹਾਡੀ ਇੱਕ ਗੱਲ ਨਹੀਂ ਸਮਝ ਆਈ, ਮੰਮੀ ਨੇ ਤੁਹਾਡੇ ਦੋਵਾਂ ਦਾ ਨਾਂ ਇੱਕੋ ਚੜਾ ਤੇ ਤੁਹਾਡਾ ਮਨਜੀਤ ਸਿੰਘ, ਉਹਦਾ ਮਨਜੀਤ ਕੌਰ, ਇਹ ਕੀ ਮਤਲਬ ਹੋਇਆ?
ਇਹ ਵੀ ਨਹੀਂ ਮੈਨੂੰ ਸਮਝ ਲੱਗੀ।
ਹੈਂ, ਚੱਲ ਤੁਹਾਡਾ ਤਾਂ ਛੋਟਾ ਨਾਮ ਸਾਬੀ ਰੱਖਤਾ, ਸਾਬੀ ਕਹਿ ਦਿੰਦੇ, ਉਹਦਾ ਮਨਜੀਤ, ਤੁਹਾਡਾ ਮਨਜੀਤ ਸਿੰਘ, ਉਹਦਾ ਮਨਜੀਤ ਕੌਰ।
ਮੈਨੂੰ ਸਮਝ ਹੀ ਨਹੀਂ ਲੱਗੀ ਇਹ ਗੱਲ ਦੀ, ਵਾਕਿਆ ਨਹੀਂ ਕਦੀ ਸੋਚਿਆ ਵੀ ਨਹੀਂ ਹੋਏ।
ਲੈ
ਆਪਾਂ ਨਾ ਛੋ- ਛੋਟੇ ਨੇ ਇਹ ਗੱਲ ਕਰਦੇ ਨੇ ਸੀ ਵੀ ਤੇਰਾ ਨਾਮ ਮਨਜੀਤ ਰਾਤਾ, ਮਨਜੀਤ ਕੌਰ ਰਾਤਾ, ਮੇਰਾ ਨਾਮ ਮਨਜੀਤ ਸਿੰਘ ਰਾਤਾ, ਇਹਨਾਂ ਨੂੰ ਨਾਂ ਹੀ ਇੱਕੋ ਲੱਭਾ ਏ।
ਹੈਂ। ਤੇ ਮੰਮੀ ਨਾਲ ਤੁਸੀਂ ਕਦੀ ਗੱਲ ਵੀ ਨਹੀਂ ਛੇੜੀ?
ਨਾ, ਛੋਟੇ ਨੇ ਗੱਲ ਕਰ ਕੁਰ ਲਈਦੀ ਆ ਉਹ ਜੀ, ਬਾਅਦ ਚ ਕਿੰਨੇ ਕਰਨੀ ਜਦੋਂ ਪਤਾ ਹੀ ਪਤਾ ਲੱਗ ਹੀ ਗਿਆ ਸਿਆਣਿਆਂ ਨੂੰ ਵੀ ਐਂਡ ਤੱਕ ਵੀ ਐਂਡ ਤੱਕ ਪਤਾ, ਹੁਣ ਤੱਕ ਪਤਾ ਹੀ ਆ ਤੇ ਅੱਗੇ ਵੀ ਇਹੋ ਹੀ ਕੰਮ ਚੱਲਣਾ।
ਪੁੱਛਣਾ ਤੇ ਸਹੀ ਹੀ। ਕੀ ਸਿਆਣਿਆਂ ਨੂੰ ਪਤਾ ਲੱਗ ਗਿਆ? ਵੀ ਭੈਣ ਭਰਾਵਾਂ ਦੇ ਨਾਂ ਰਲਦੇ ਆ।
ਆਹੋ, ਉਹ ਚੱਲਦਾ ਵਾ, ਸਾਡੇ ਘਰ ਚੱਲਣ ਡਿਆ ਵਾ, ਬਸ ਚੱਲਦਾ ਰਹਿਣਾ, ਕੋਈ ਨਹੀਂ। ਤੂੰ ਇਹ ਵੇਖ ਵੀ ਆ ਪਸੀਨਾ ਵੇਖ ਕਿੰਨਾ ਆਉਣ ਡਿਆ ਤੇ ਮੰਮੀ ਸਾਡੇ ਤੇ ਜ਼ੁਲਮ ਵੇਖ ਕਿੰਨਾ ਕਰਨ ਡਈ ਓ।
ਜਾਓ ਅੰਦਰ ਜਾ ਕੇ ਬਹਿ ਜਾਓ, ਪੱਖਾ ਲਾ ਲਓ ਅੰਦਰ ਜਾ ਕੇ, ਆਹ ਪੱਖੇ ਦੀ ਹਵਾ ਘੱਟ ਵਾ।
ਆ ਜਾ ਤੂੰ ਵੀ ਉੱਥੇ ਹੀ।
ਨਹੀਂ, ਤੁਸੀਂ ਬਹਿ ਜਾਓ ਇੱਥੇ।
ਮਹਾਰਾਣੀ ਜੀ, ਇੱਥੇ ਬੈਠੇ ਜੇ ਕੋਈ ਕੰਮ ਧੰਦਾ ਕਰ ਲਿਆ ਕਰੋ।
ਕਿਹੜਾ ਕਰਾਂ ਮੰਮੀ ਕੰਮ ਹੁਣ?
ਉਹ ਕੁੜੀ ਰੋਟੀਆਂ ਪਕਾਉਣ ਡਈ ਆ ਤੇ ਤੈਨੂੰ ਕੀ ਗੱਲ ਆ, ਖਾਣ ਵਾਲੀ ਤੇ ਚੰਗੀ ਭਲੀ ਹੋ ਜਾਣਾ ਤੂੰ।
ਤੇ ਮੰਮੀ ਮੈਂ ਬੜੀ ਵਾਰੀ ਕਿਹਾ ਵੀ ਮੈਂ ਚੁੱਲ੍ਹੇ ਤੇ ਰੋਟੀਆਂ ਨਹੀਂ ਜੇ ਪਕਾਉਣੀਆਂ, ਗੈਸ ਤੇ ਮੈਂ ਪਕਾ ਲੈਣੀ ਆ। ਨਾ ਮੇਰੇ ਪਿੱਛੇ ਕਿਸੇ ਨੇ ਕਦੀ ਚੁੱਲ੍ਹਾ ਬਾਲਿਆ ਈ। ਆ ਤੁਹਾਡੇ ਘਰ ਹੀ ਨਵਾਂ ਰਿਵਾਜ ਆ ਚੁੱਲ੍ਹਾ ਬਾਲਣ ਦਾ ਗਰਮੀ 'ਚ।
ਇਹ ਘਰ ਵਿੱਚ ਚੁੱਲ੍ਹਾ ਬਾਲਣਾ ਹੀ ਪੈਣਾ ਵਾ, ਭਾਵੇਂ ਰੋ ਤੇ ਭਾਵੇਂ ਹੱਸ।
ਤੇ ਮੰਮੀ ਸਿਆਲ 'ਚ ਬੰਦਾ ਸਾਗ ਧਰ ਲੈਂਦਾ, ਸਿਆਲ 'ਚ ਬਾਲਿਆ ਕਰਾਂਗੇ, ਨਾਲੇ ਬੰਦਾ ਅੱਗ ਸੇਕ ਲੇ। ਗਰਮੀਆਂ 'ਚ ਕੌਣ ਚੁੱਲ੍ਹਾ ਬਾਲਦਾ ਵਾ?
ਆ ਤੇ ਮ- ਗਰਮੀਆਂ 'ਚ ਮੂੰਹ ਤੇ ਟੇਪੀ ਲਾ ਦੋ ਵੀ ਗਰਮੀਆਂ 'ਚ ਰੋਟੀ ਨਹੀਂ ਪੱਕਦੀ ਚੁੱਲ੍ਹੇ ਤੇ।
ਜਦੋਂ ਮੈਂ ਕਿਹਾ ਮੈਂ ਮੰਮੀ ਮੈਂ ਗੈਸ ਤੇ ਲਾ ਲਈ ਨੀ ਰੋਟੀਆਂ।
ਤੇ ਜਦੋਂ ਮੈਂ ਕਿਹਾ ਵੀ ਆਪਣੇ ਪੇਕਿਆਂ ਤੋਂ ਕਹਿ ਫਿਰ ਭਰਾ ਕੇ ਤੇ ਲੈ ਆਇਆ ਕਰ।
ਮੰਮੀ ਮੈਂ ਤੁਹਾਨੂੰ ਬੜੀ ਵਾਰੀ ਕਿਹਾ ਜੇ ਮੇਰੇ ਪੇਕਿਆਂ ਵੱਲ ਨਾ ਜਾਇਆ ਕਰੋ, ਤੁਸੀਂ ਫੇਰ ਮੇਰੇ ਪੇਕਿਆਂ ਨੂੰ ਗੱਲ ਕਰਦੇ ਜੇ। ਜੇ ਜਿਹੜੇ ਪੇਕਿਆਂ ਨੇ ਤੁਹਾਨੂੰ ਏਡੀ ਧੀ ਦੇਤੀ ਆ, ਉਹ ਤੁਹਾਨੂੰ ਮਾੜੀ ਲੱਗਦੀ ਹੈ?
ਤੇ ਕੀ ਕਰਾਂ ਫਿਰ? ਧੀ ਦੇ ਧੀ ਆ, ਧੀ ਨੂੰ ਇੰਨਾ ਵੀ ਪਤਾ ਨਾ ਕੋਈ ਕੰਮ ਧੰਦੇ ਦਾ ਵੀ ਦਖਲ ਵੀ ਦੇ ਦਿੰਦੇ ਮਾਸਾ ਭੁਰਾ।
ਮੰਮੀ ਉਹਨਾਂ ਨੇ ਤੇ ਬਥੇਰੀ ਸਿਆਣੀ ਭੇਜੀ ਸੀ, ਤੁਹਾਨੂੰ ਹੀ ਨੀ ਗਾੜੀ ਰੱਖਣੀ ਆਉਣ ਡਈ।
ਆਹੋ, ਰੱਖਣੀ ਨਹੀਂ ਆਉਣ ਡਈ, ਅਸੀਂ ਏਡੇ ਨਿਆਣੇ ਆ ਤੇ ਏਡੇ ਕੱਚੇ ਕੂਲੇ ਆ ਜਿਹੜੀ ਰੱਖਣੀ ਨਹੀਂ ਆਉਣ ਡਈ।
ਮੰਮੀ ਓਦਾਂ ਨਾ ਸੱਸਾਂ ਮਾਵਾਂ ਨੂੰ ਨੌਵਾਂ ਦੇ ਮੁਤਾਬਕ ਨਾ ਟਲ ਜਾਣਾ ਚਾਹੀਦਾ। ਜਦੋਂ ਮੈਂ ਕਹਿਣ ਡਈ ਮੈਂ ਗੈਸ ਤੇ ਲਾ ਲੈਂਦੀ ਰੋਟੀਆਂ, ਤੁਸੀਂ ਤੇ ਜਾਣ ਕੇ ਚੁੱਲ੍ਹੇ 'ਚ ਮੱਤ ਦਿੰਦੇ ਜੇ।
ਮੇਰੀ ਗੱਲ ਸੁਣ, ਤੇਰਾ ਖਰਚਾ ਅਲੱਗ, ਸਾਬੀ ਦਾ ਖਰਚਾ ਅਲੱਗ। ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਨਾ ਵੀ ਖਰਚਾ ਜਿਹੜਾ ਵਾ ਨਾ ਹਿਸਾਬ ਨਾਲ ਕਰਿਆ ਕਰੋ ਥੋੜਾ ਬਹੁਤਾ।
ਕਿਹੜਾ ਮੰਮੀ ਖਰਚਾ ਕਰਦੇ ਜੇ ਆਪਾਂ? ਕਿਹੜੇ ਵੰਨ ਸਵੰਨੇ ਫਰੂਟ ਲਿਆ ਲਿਆ ਖਾਣ ਡੇ? ਜਿਹੜੀ ਘਰ ਦਾਲ ਸਬਜ਼ੀ ਬਣਦੀ ਉਹਨਾਂ ਆਪਾਂ ਰੋਟੀ ਖਾਣ ਡੇ ਜੇ। ਹੋਰ ਮੈਂ ਕਿਹੜੀ ਹੋਟਲ 'ਚ ਮੰਗਾਉਣ ਡਈ ਆ?
ਆਹੋ, ਤੇ ਗੈਸ ਕਿੰਨੇ ਦਾ ਵੇ ਵੇ ਹਜ਼ਾਰ ਰੁਪਏ ਦਾ ਜੇ ਰੋਟੀ ਬਣਾਈ ਹੈ ਨਾ ਗੈਸ ਦੇ ਉੱਤੇ, ਪੰਦਰਾਂ ਦਿਨ ਸਾਰੇ ਗੈਸ ਨਾਲ ਲੰਘਦੇ ਆ, ਤੇ ਪੰਦਰਾਂ ਦਿਨ ਹੀ ਮੈਂ ਹਜ਼ਾਰ ਰੁਪਏ ਕਿੱਥੋਂ ਲਿਆਵਾਂ?
ਮੈਂ ਜਦੋਂ ਮੰਮੀ ਤੁਸੀਂ ਰਿਸ਼ਤਾ ਕਰਨਾ ਇਹਨਾਂ ਤਾਂ ਤੁਸੀਂ ਬੜੀਆਂ ਫੜਾ ਮਾਰਦੇ ਸੀ, ਆਪਾਂ ਜੀ ਸੌਖੇ ਬਣੇ, ਸਾਡੇ ਘਰ ਕਿਸੇ ਚੀਜ਼ ਦਾ ਘਾਟਾ ਹੀ ਨਹੀਂ।
ਤੇ ਉਹ ਔਖ ਕਾਹਦਾ ਤੈਨੂੰ ਇਹ ਦੱਸਣਾ।
ਮੈਨੂੰ ਚੁੱਲ੍ਹੇ ਦਾ ਜੀ, ਮੈਂ ਗੈਸ ਤੇ ਰੋਟੀ ਪਕਾ ਲੂੰਗੀ, ਭਾਵੇਂ ਮੇਰੇ ਕੋਲ ਜਿੰਨੀਆਂ ਮਰਜ਼ੀ ਪਕਾ ਲਓ, ਚੁੱਲ੍ਹੇ ਗਾੜੀ ਨਹੀਂ ਮੈਂ ਰੋਟੀ ਪਕਾਉਣੀ।
ਆ ਦੋਵਾਂ ਜੀਆਂ ਦੇ ਰੋਟੀਆਂ ਨੇ ਪਕਾਤੀਆਂ, ਜਿੰਨੀਆਂ ਮਰਜ਼ੀ ਪਕਾ ਦੋ, ਜੇ ਤੇ ਚਾਰ ਪ੍ਰਾਹੁਣੇ ਆ ਜਾਣ ਮੈਨੂੰ ਨਹੀਂ, ਮੇਰੀ ਕੁੜੀ ਨਾ ਘਰ ਹੋਵੇ ਤਾਂ ਸਾਂਭ ਲੈ ਤੂੰ।
ਮੰਮੀ ਤੁਸੀਂ ਕੁੜੀ ਟੱਲ ਤੇ ਚਾੜੀ ਆ, ਉਹੋ ਜਿਹੀ ਕੁੜੀ ਆ, ਉਹ ਤੇ ਆਪ ਗਾੜੀ ਮੂਹਰੇ ਹੁੰਦੀ ਰਹਿੰਦੀ ਆ।
ਕੁੜੀ ਮੂਹਰੇ ਹੁੰਦੀ ਰਹਿੰਦੀ, ਕੁੜੀ ਬਸ ਤੇਰੇ ਹੀ ਢੱਕਣ ਢੱਕਦੀ ਰਹਿੰਦੀ ਆ ਵੀ ਭਾਬੀ ਨੂੰ ਨਾ ਕੋ ਆਖੇ ਮੰਮੀ, ਤਦ ਕਰਕੇ ਕੁੜੀ ਤੇਰਾ।
ਉਹਨੂੰ ਕਹੇ ਮੇਰੇ ਢੱਕਣ ਨਾ ਢੱਕੇ, ਮੈਂ ਆਪਣਾ ਕੰਮ ਆਪੇ ਕਰ ਲੂੰਗੀ।
ਤੇਰਾ ਕੰਮ ਤਦ ਕਰਦੀ ਆ ਵੀ ਮੰਮੀ ਨੂੰ, ਮੰਮੀ ਜਿਹੜੀ ਆ ਉਹਨੂੰ ਆਖੇ ਨਾ ਭਾਬੀ ਨੂੰ ਕੁਛ ਤੇ ਚੱਲ ਮੈਂ ਕਰ ਲੈਨੀ ਆ, ਕੰਮ ਹੀ ਕਰਨਾ ਵਾ।
ਉਹ ਮੇਰਾ ਕੰਮ ਪਤਾ ਕਿਉਂ ਕਰਦੀ ਆ? ਮੇਰਾ ਕੰਮ ਤਦ ਕਰਦੀ ਤੁਹਾਡੇ ਸਾਹਮਣੇ ਵੀ ਨੰਬਰ ਬਣਾਉਣਾ ਤੇ ਤੁਹਾਨੂੰ ਪੰਪ ਦੇਣਾ, ਤੁਸੀਂ ਆਣ ਕੇ ਮੇਰੇ ਨਾਲ ਲੜੋ।
ਮੈਨੂੰ ਕੋਈ ਨੰਬਰ ਬਣਾਉਂਦੀ ਨਹੀਂ ਆ, ਕੋਈ ਮੈਨੂੰ ਪੰਪ ਨਹੀਂ ਦਿੰਦੀ, ਠੀਕ ਆ? ਮੈਂ ਏਡੀ ਨਿਆਣੀ ਨਹੀਂ ਆ, ਮੈਨੂੰ ਪਤਾ ਨਹੀਂ ਲੱਗਦਾ ਮੈਂ ਘਰ 'ਚ ਨਹੀਂ ਰਹਿੰਦੀ। ਥੋੜੀ ਬਹੁਤੀ ਅਕਲ ਕਰ।
ਮੰਮੀ, ਅਕਲ ਤਾਂ ਮੈਨੂੰ ਬਥੇਰੀ ਹੈ, ਤੁਸੀਂ ਇੱਥੇ ਸਾਰਿਆਂ ਨੇ ਮੈਨੂੰ ਸ਼ੈਤਾਨ ਕਰ ਦੇਣਾ।
ਆਹੋ, ਅਕਲ ਤੇਰੀ ਖਾ ਲਈ ਅਸੀਂ।
ਹਾਂ, ਖਾ ਹੀ ਚੱਲੇ ਜੇ, ਹੋਰ ਕੀ ਕਰਨ ਲੱਗੇ ਜੇ? ਚੰਗੀ ਭਲੀ ਨੂੰ ਸ਼ੈਤਾਨ ਕਰਕੇ ਰੱਖਿਆ।
ਗਰਮੀ 'ਚ ਤੇ ਬੜਾ ਔਖਾ, ਬੰਦਾ ਚੌਲ ਬਣਾ ਲੇ ਚੁੱਪ ਕਰਕੇ।
ਗਰਮੀ 'ਚ ਔਖਾ ਤੇ ਤੈਨੂੰ ਕਿਹਨੇ ਆਖਿਆ ਗਰਮੀ 'ਚ ਪਕਾ ਰੋਟੀਆਂ? ਮੇਰੇ ਵੱਲ ਨੂੰ ਮੂੰਹ ਕਰ ਇੱਧਰ ਨੂੰ। ਮੇਰੀ ਗੱਲ ਸੁਣ, ਅੱਜ ਪਕਾ ਲਈਆਂ ਨਾ, ਮੁੜ ਕੇ ਕਿਤੇ ਪਰਾਤ ਨੂੰ ਹੱਥ ਲੱਗ ਗਿਆ ਨਾ, ਵੇਖੀ ਤੇਰਾ ਹਾਲ ਕੀ ਕਰਦੀ ਆ, ਠੀਕ ਆ?
ਕੀ ਆ ਮੰਮੀ? ਤੇ ਕੋਈ ਨੀ ਮੰਮੀ, ਕਰ ਲੈਂਦੀ ਉਹ ਵੀ ਜਿੰਨਾ ਕੁ ਕਰਦੀ ਆ, ਤੂੰ ਐਵੇਂ ਰੌਲਾ ਨਾ ਪਾਇਆ ਕਰ। ਮਹਾਂ ਘਰ ਵਸਿਆ ਵਸਿਆ ਰਹਿਣ ਦੇ।
ਆ ਵਸਿਆ ਰਹਿਣ ਦੇ ਘਰ, ਉਹਨੇ ਕਿੱਥੇ ਚੱਲ ਜਾਣਾ? ਕਿਤੇ ਨਹੀਂ ਜਾਣਾ ਉਹਨੇ।
ਜਾਣ ਦੀ ਗੱਲ ਨਹੀਂ ਆ, ਜੇ ਕੋਈ ਗੱਲਬਾਤ ਹੋਈ, ਜੇ ਰੁੱਸ ਕੇ ਚਲ ਗਈ ਤੇ ਫੇਰ ਕੀ ਕਰਾਂ?
ਚੱਲ ਜੇ ਰੁੱਸ ਕੇ ਚੱਲ ਗਏ।
ਮੈਂ ਆਂਦੀ ਰਹਿੰਦੀ ਟਾਈਮ ਪਾਸ ਹੋ ਜੇ, ਟਾਈਮ ਪਾਸ ਹੋ ਜੇ, ਤੁਸੀਂ ਉਹ ਗੱਲ ਕਰਦੇ ਰਹਿੰਦੇ ਜੇ।
ਓਦਾਂ ਤੇ ਭਾਵੇਂ ਨਾ ਜਾਵੇ ਰੁੱਸ ਕੇ, ਵਿੱਚ ਲੜਾਈ ਜਿਹੜੀ ਆ ਤੂੰ ਪਾਉਣ ਡਈ ਆ, ਕਿਉਂ ਵੀ ਕੰਮ ਤੂੰ ਕਰੀ ਜਾਂਦੀ ਆ। ਮੈਂ ਉਹਨੂੰ ਕਹਿੰਨੀ ਆ ਤੇ ਉਹ ਆਂਦੀ ਮੈਂ ਉਹ ਮਨਜੀਤ ਕਰ ਲੈਂਦੀ ਮੇਰੇ ਹੱਥੋਂ ਫੜ ਕੇ।
ਚਲ ਕੋਈ ਨੀ, ਜਦੋਂ ਮੈਂ ਹੋ ਗਿਆ ਮੇਰਾ ਰਿਸ਼ਤਾ ਕੋਈ ਪੱਕਾ ਜਾਂ ਕੋਈ ਹੋ ਗਿਆ ਤੇ ਫਿਰ ਮੈਂ ਆਪੇ ਉਹਨੇ ਕਰਨਾ ਹੀ ਆ।
ਮੈਨੂੰ ਗੁੱਸਾ ਇੰਨਾ ਤੇਰੇ ਤੇ ਚੜਦਾ ਨਾ, ਮੇਰਾ ਜੀ ਕਰਦਾ ਤੇਰਾ ਚਪੇੜਾਂ ਮਾਰ ਮੈਂ ਗੱਲਾਂ ਪਾਉਂਦਾ, ਪਰ ਪਰਾਤ ਨੂੰ ਹੱਥ ਨਹੀਂ ਲੱਗਣਾ ਚਾਹੀਦਾ ਮੁੜ ਕੇ, ਚੰਗਾ?
ਮੰਮੀ ਜੇ ਚਲ ਗਈ, ਰੁੱਸ ਰਸ ਕੇ ਚਲ ਗਈ, ਤੈਨੂੰ ਪਤਾ ਕੰਮ ਉਹ ਸਾਬੀ ਵੀਰ ਕੰਮ ਅੱਗੇ ਨਹੀਂ ਕਰਦਾ ਤੇ ਮਗਰ ਥੋੜੀ ਰਹਿੰਦਾ ਖੁੰਦਾ ਤੇਰਾ ਵੀ ਸੁਭਾਅ ਕੱਬਾ ਵਾ ਤੇ ਮੁੜ ਕੇ ਹੋਣਾ ਵੀ ਨਹੀਂ ਐਵੇਂ ਦਾਗ ਲੱਗ ਜਾਣਾ ਹੀ।
ਐਵੇਂ ਤਾਂ ਅੱਗ ਲੱਗ ਜਾਣਾ ਵਾ, ਕੱਬਾ ਵਾ ਪਖੰਡ ਕਿੱਡੇ ਕਰ ਕਰ ਦੱਸਦੀ ਆ।
ਨਾ ਕਰਿਆ ਕਰ।
ਆਹ ਪਰਾਤ ਜਿਹੜੀ ਨਾ ਅੱਜ ਫੜੀ, ਮੁੜ ਕੇ ਨਾ ਫੜੀ ਇਹਨੂੰ, ਛੱਡ ਦੇ ਇਹਨੂੰ।
ਹਾਏ ਹਾਏ, ਨਹੀਂ ਨਹੀਂ ਮੰਮੀ, ਨਹੀਂ, ਇਹ ਇਹ- ਰੋਟੀ ਪਾਣੀ ਪਕਾਈਦਾ ਵਾ ਇਹਦੇ ਚ।
ਮੈਂ ਕਹਿਣ ਡਈ ਨਾ ਤੈਨੂੰ, ਛੱਡ ਦੇ ਬਸ।
ਉਹ ਤੇ ਮੰਮੀ ਮੋਦੀ ਮਾਰਨੀ ਆ।
ਇਹਨੂੰ ਹੱਥ ਨਹੀਂ ਲੱਗਣਾ ਚਾਹੀਦਾ ਮੁੜ ਕੇ, ਚੰਗਾ? ਜੇ ਹੱਥ ਲਾਇਆ ਨਾ, ਆਟਾ ਜਿਹੜਾ ਗੁੱਦਾ ਵੀ ਹੈ ਨਾ, ਉਹ ਵੀ ਮੈਂ ਰੋੜ ਦੇਣਾ ਹੀ, ਵੇਖ ਲਾ।
ਮੰਮੀ ਤੂੰ ਐਵੇਂ ਤਪੀ ਜਾਈਂ ਜਾਂ ਪੱਖੇ ਥੱਲੇ ਬਹਿ ਕਰਨ ਦੇ ਮੈਨੂੰ ਕੋਈ ਤੇਰੀ ਗਰਮੀ ਲੱਗਦੀ ਜਾ ਜਾਂ ਤੈਨੂੰ ਪਾਣੀ ਲਿਆ ਕੇ ਦਿੰਦੀ, ਠੰਡੀ ਹੋ।
ਮੈਂ ਪੱਖੇ ਥੱਲੇ ਬੈਠੀ ਆ, ਪਹਿਲਾਂ ਜਿਹੜਾ ਕੰਮ ਮੈਂ ਕਹਿਣ ਡਈ ਉਹ ਕਰਨ ਨਹੀਂ ਆਉਂਦਾ ਤੈਨੂੰ।
ਹਾਏ ਹਾਏ, ਕੁਛ ਨੀ ਹਾਲ ਮੰਮੀ ਤੇਰਾ, ਕੀ ਇਹਨੂੰ ਹੋਇਆ ਰਹਿੰਦਾ ਪਤਾ ਨਹੀਂ, ਐਵੇਂ ਤਪੀ ਰਹਿੰਦੀ ਆ।
ਠੰਡੀ ਹੋ।
ਮੈਨੂੰ ਡੈਡੀ ਨੂੰ ਦੱਸਣਾ ਪੈਣਾ ਵਾ, ਹੱਦ ਹੋ ਗਈ ਆ।
ਬਹਿ ਜਾ ਸੁੱਖ, ਤੂੰ ਵੀ ਬਸ ਕੰਮ ਦੁਆਲੇ।
ਉਧਰ ਵੇਖਣ ਡੇ ਜੇ ਤੁਸੀਂ ਤੇ ਕਹਿਤਾ ਕੰਮ ਦੁਆਲੇ, ਮਾਂ ਤੁਹਾਡੀ ਨੇ ਫੇਰ ਕਹਿਣਾ ਵਾ ਵੀ ਕਰਦੀ ਨਹੀਂ।
ਇੰਨੀ ਗਰਮੀ ਆ ਯਾਰ ਬਾਹਰ, ਮੰਮੀ ਨੂੰ ਵੀ ਨਾ ਇੱਕੋ ਹੀ ਗੱਲ ਬਸ ਵੀ ਤੂੰ ਵੀ ਸਿਲੰਡਰ ਭਰਾ ਲਿਆ ਕਰੇ ਆ। ਮੰਮੀ ਸਿਲੰਡਰ ਭਰਾਇਆ ਹੀ ਉਹ ਸਿਰਫ ਸਵੇਰ ਦੀ ਚਾਹ ਲਈ। ਹੂੰ।
ਬਾਹਰ ਨਹੀਂ ਕੁਝ ਹੋਰ ਨਹੀਂ ਸੁਣਨ ਡਿਆ ਤੁਹਾਨੂੰ?
ਕੀ ਹੋਰ ਸੁਣ ਡਿਆ ਵਾ?
ਉਹ ਵੇਖ ਲਓ ਮਨਜੀਤ ਨੂੰ ਡਈ ਜੇ ਵੀ ਤੂੰ ਨਹੀਂ ਕੰਮ ਕਰਨਾ ਤੇ ਉਹ ਨਹੀਂ ਕਰਨਾ ਤੇ ਜੇ ਨਹੀਂ ਕਰਨਾ।
ਉਹ ਇੱਥੇ ਲਾਲਾ ਲਾਲਾ ਹੁੰਦੀ ਰਹਿਣੀ ਆ, ਉਹ ਵੀ ਮੰਮੀ ਨਾਲ ਰਲੀ, ਉਹ ਜਾਣ ਕੇ ਨਾ ਸਾਹਮਣੇ ਉਹ ਹੋ ਕੇ ਐਦਾਂ ਦੀਆਂ ਗੱਲਾਂ ਕਰਦੀਆਂ ਈ। ਮੈਨੂੰ ਪਤਾ ਨਹੀਂ ਆ ਦੱਸ।
ਕਿਤੇ ਪੱਖੇ ਨਾ ਖਿਲਰੀ ਜਾਂਦਾ ਦੁਪੱਟਾ ਵੀ।
ਲੈ ਬੰਦ ਕਰ ਲੈ ਇੱਕ ਮਿੰਟ।
ਹਾਂ, ਜੋੜਦਾ ਤੇ ਮੈਨੂੰ ਫਿਰ ਰੋਟੀ ਪਾ ਕੇ ਲਿਆ ਦੇ, ਪਕਾਤੀ ਹੋਣੀ ਮਨਜੀਤ ਨੇ।
ਲੈ ਆਈ ਆ, ਉਹੀ ਤੇ ਮੈਂ ਕਹਿਣ ਡਈ ਆ ਵੀ ਅੰਦਰ ਰੋਟੀਆਂ ਲੈ ਕੇ ਆਈ ਤੇ ਮੰਮੀ ਉਹਨੂੰ ਉਲਟਾ ਪੰਪ ਦੇਣ ਡਈ ਆ। ਤੁਸੀਂ ਵੀ ਕੰਨਾਂ 'ਚ ਰੂੰ ਦਿੱਤਾ ਵਾ।
ਉਹ ਤੇ ਮੈਂ ਕਹਿਣ ਡਿਆ ਵਾਂ ਵੀ ਪਕਾ ਲਈਆਂ ਵਾ।
ਮਾਂ ਕਿਹੜੀ ਦਾ ਪੁੱਤ ਵਾ, ਜਿੱਦਾਂ ਜਿੰਨਾ ਕੁ ਮਾਂ ਨੂੰ ਸੁਣਦਾ ਉਹਨਾਂ ਕੁ ਗਾੜੀ ਪੁੱਤ ਨੂੰ ਸੁਣਦਾ। ਹਾਂ, ਵੀ ਉਹਨਾਂ ਕੁ ਗਾੜੀ ਪੁੱਤ ਨੂੰ ਸੁਣਦਾ।
ਚੰਗਾ।
ਗੱਲ ਮੈਂ ਕੋਈ ਕਰਦੀ ਤੇ ਗੱਲ ਕੋਈ ਕਿਸੇ ਦਾ ਜਵਾਬ ਦਿੰਦਾ ਵਾ।
ਤੇ ਮੈਂ ਉਹ ਤੇ ਜਵਾਬ ਦੇਣ ਡਿਆ ਵਾਂ ਵੀ ਮਨਜੀਤ ਨੇ ਰੋਟੀ ਪਕਾ ਕੇ ਅੰਦਰ ਲੈ ਆਂਤੀ ਆ, ਉੱਥੇ ਤਾਂ ਹੀ ਰੌਲੀ ਪੈਣ ਡਈ ਆ, ਮੈਨੂੰ ਵੀ ਪਾ ਕੇ ਦੇ ਦਿਓ ਜੀ।
ਚੰਗਾ ਬਾਬਾ, ਲੈ ਆਉਣੀ ਆ। ਕਿਤੇ ਨੀ ਤੇਰੇ ਢਿੱਡ 'ਚ ਚੂਹੇ ਨੱਚਣ ਡੇ ਹਜੇ, ਹੁਣ ਗਲਾਸ ਚਾਹ ਦਾ ਪੀਤਾ ਸੀ, ਕੰਮ ਕੋਈ ਕੀਤਾ ਨਹੀਂ ਆ।
ਤੂੰ ਵੀ ਮੰਮੀ ਨਾਲ ਬਸ ਕੰਮ ਕੋਈ ਕੀਤਾ ਨਹੀਂ, ਕੰਮ ਕੋਈ ਕਰਦਾ ਨਹੀਂ। ਚੰਗਾ, ਹੁਣ ਨਾ ਬੋਲੀ।
ਲੈ ਆਉਣੀ ਰੋਟੀਆਂ, ਰੋਟੀਆਂ ਹੀ ਖਾਣੀਆਂ, ਹੋਰ ਕਰਨਾ ਵੀ ਕੀ ਹੈ ਇੱਥੇ।
ਪੱਖੇ ਦਾ ਸੋਚਣਾ ਜੀ।
ਚੰਗਾ ਬਾਬਾ, ਉੱਠ ਕੇ ਆਪ ਨਾ ਨੱਪਣਾ ਪੈ ਜੇ ਕਿਤੇ, ਪੈਰਾਂ ਤੇ ਭਾਰ ਨਾ ਪਾ ਲਿਓ।
ਹੂੰ।